ਤਾਂ ਈਦ ਦੇ ਤਿਉਹਾਰ ਦੀਆਂ ਸਮੂਹ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਅੱਜ ਅਸੀਂ ਪਟਿਆਲਾ ਜ਼ਿਲ੍ਹੇ ਦੇ ਪਿੰਡ ਬਾਰਨ ਦੇ ਵਿੱਚ ਖੜ੍ਹੇ ਹਾਂ, ਜਿੱਥੇ ਮਸਜਿਦ ਦੇ ਵਿੱਚ ਈਦ ਦਾ ਤਿਉਹਾਰ ਆ ਜਿਹੜਾ ਉਹ ਮਨਾਇਆ ਗਿਆ ਏ। ਤਾਂ ਜੇ ਇਸ ਮਸਜਿਦ ਦੀ ਗੱਲ ਕੀਤੀ ਜਾਵੇ ਜਾਂ ਇਸ ਪਿੰਡ ਦੀ ਗੱਲ ਕੀਤੀ ਜਾਵੇ ਤਾਂ ਇਹ ਪਿੰਡ ਆ ਜਿਹੜਾ ਉਹ ਆਪਸੀ ਭਾਈਚਾਰੇ ਦੀ ਮਿਸਾਲ ਹੈ, ਕਿਉਂਕਿ ਇਹ ਮਸਜਿਦ ਦਾ ਜਿਹੜਾ ਅਸਥਾਨ ਹੈ ਇਸ ਦੀ ਜਗ੍ਹਾ ਇੱਕ ਸਿੱਖ ਪਰਿਵਾਰ ਦੇ ਵੱਲੋਂ ਦਾਨ ਕੀਤੀ ਗਈ ਹੈ, ਤਾਂ ਇਹ ਆਪਸੀ ਭਾਈਚਾਰੇ ਦਾ ਵੀ ਪ੍ਰਤੀਕ ਹੈ। ਤਾਂ ਗੱਲਬਾਤ ਕਰਦੇ ਹਾਂ, ਪਿੰਡ ਵਾਸੀ ਤੇ ਪਤਵੰਤੇ ਸੱਜਣ ਸਾਡੇ ਨਾਲ ਨੇ। ਤਾਂ ਸਭ ਤੋਂ ਪਹਿਲਾਂ ਹੀ ਤੁਹਾਨੂੰ ਈਦ ਦੇ ਤਿਉਹਾਰ ਦੀਆਂ ਬਹੁਤ-ਬਹੁਤ ਮੁਬਾਰਕਾਂ।
ਬਹੁਤ ਬਹੁਤ ਮੁਬਾਰਕਾਂ ਜੀ। ਸਾਡੇ ਪਿੰਡ ਹਰ ਸਾਲ ਇਸੀ ਤਰ੍ਹਾਂ ਈਦ ਦਾ ਤਿਉਹਾਰ ਮਨਾਇਆ ਜਾਂਦਾ ਜੀ। ਸਾਰਾ ਪਿੰਡ ਦਾ ਸਹਿਯੋਗ ਨਾਲ ਅਸੀਂ ਇਸ ਤਿਉਹਾਰ ਨੂੰ ਖੁਸ਼ੀ-ਖੁਸ਼ੀ ਨਾਲ ਮਨਾਉਂਦੇ ਹਾਂ। ਪੂਰੇ ਇੱਕ ਮਹੀਨੇ ਦੇ ਸਾਡੇ ਰੋਜ਼ੇ ਚੱਲਦੇ ਆ ਜੀ। ਪੂਰਾ ਸਾਡਾ ਇਹ ਮਹੀਨਾ ਬਹੁਤ ਹੀ ਵਧੀਆ ਇਬਾਦਤ ਦਾ ਮਹੀਨਾ ਹੈ। ਸਾਨੂੰ ਜੋ ਇਸ ਮਸਜਿਦ ਦੀ ਜਗ੍ਹਾ ਦਿੱਤੀ ਹੈ, ਇੱਕ ਸਰਦਾਰ ਪਵਾ- ਪਰਿਵਾਰ ਦੀ ਦ- ਬਦੌਲਤ ਦੇ ਨਾਲ ਸਾਨੂੰ ਇਸ ਜਗ੍ਹਾ ਦਾ ਸਾਨੂੰ ਬਹੁਤ ਬਹੁਤ ਫਾਇਦਾ ਮਿਲਿਆ ਜੀ। ਸਾਡੇ ਜਿੰਨੇ ਵੀ ਮੁਸਲਮਾਨ ਭਾਈ ਹੈ, ਸਾਰੇ ਇੱਥੇ ਇਕੱਠੇ ਹੋ ਕੇ ਅਸੀਂ ਨਮਾਜ਼ ਪੜ੍ਹਦੇ ਹਾਂ। ਪੂਰੇ ਪਿੰਡ ਦਾ ਸਾਨੂੰ ਬਹੁਤ ਬੈ- ਵੱਡਾ ਸਹਿਯੋਗ ਮਿਲਿਆ ਜੀ। ਇਸੀ ਸਹਿਯੋਗ ਦੇ ਨਾਲ ਅਸੀਂ ਚਾਹ ਪਾਣੀ ਦਾ ਲੰਗਰ ਵੀ ਲਾਇਆ ਅਤੇ ਜਿੰਨੇ ਵੀ ਆਪਣੇ ਭਰਾ ਸਾਰੇ ਸਿੱਖ ਪਰਿਵਾਰ, ਜਿੰਨੇ ਵੀ ਸਾਡੇ ਧਰਮ ਇਸ ਪਿੰਡ ਦੇ ਵਿੱਚ ਹੈਗੇ ਆ, ਸਾਰਿਆਂ ਦਾ ਸਾਡੇ ਨਾਲ ਬੈ- ਬਹੁਤ ਵੱਡਾ ਸਹਿਯੋਗ ਮਿਲਿਆ ਵਾ ਜੀ ਸਾਨੂੰ।
ਅੱਗੇ ਗੱਲ ਕਰਦੇ ਹਾਂ, ਪਿੰਡ ਦੇ ਸਰਪੰਚ ਸਾਹਿਬ ਸਾਡੇ ਨਾਲ ਨੇ। ਤਾਂ ਸਰਪੰਚ ਸਾਹਿਬ, ਅ, ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਦੀ ਗੱਲ ਹੀ ਵੱਖਰੀ ਹੈ, ਕਿਉਂਕਿ ਪੰਜਾਬ ਦੇ ਲੋਕ ਨੇ ਜਿਹੜੇ ਉਹ ਜਾਤਾਂ ਧਰਮਾਂ ਤੋਂ ਉੱਠ ਕੇ ਇੱਕ ਦੂਜੇ ਨਾਲ ਜੁੜੇ ਹੋਏ ਨੇ। ਜਿਹੜੀਆਂ ਸਾਂਝਾਂ ਪੰਜਾਬ ਦੇ ਵਿੱਚ ਭਾਈਚਾਰੇ ਦੀਆਂ ਮਿਲਦੀਆਂ ਨੇ, ਉਹ ਕਿਤੇ ਹੋਰ ਦੇਖਣ ਨੂੰ ਨਹੀਂ ਮਿਲਦੀਆਂ। ਜਿਵੇਂ ਤੁਹਾਡੇ ਪਿੰਡ ਦੀ ਹੀ ਗੱਲ ਆਪਾਂ ਕਰੀਏ ਕਿ ਇੱਕ ਸਿੱਖ ਪਰਿਵਾਰ ਨੇ ਇਹ ਥਾਂ ਹੀ ਜਿਹੜੀ ਉਹ ਦਾਨ ਕੀਤੀ ਸੀ, ਤਾਂ ਕਿਵੇਂ ਦੇਖਦੇ ਹੋ?
ਜੋ ਈਦ ਦਾ ਤਿਉਹਾਰ ਆ ਜੀ, ਅਸੀਂ ਇਹਨਾਂ ਨੂੰ ਮੁਸਲਿਮ ਭਾਈਚਾਰੇ ਨੂੰ ਈਦ ਦੀਆਂ ਬਹੁਤ-ਬਹੁਤ ਮੁਬਾਰਕਬਾਦ ਦਿੰਦੇ ਹਾਂ। ਅਸੀਂ ਪਿੰਡ ਦੇ ਜਿੰਨੇ ਵੀ ਧਾਰਮਿਕ ਕੰਮ ਨੇ ਉਹ ਸਾਰੇ ਸਾਂਝੇ ਤੌਰ 'ਤੇ ਕਰਦੇ ਹਾਂ। ਬੜੀ ਖੁਸ਼ੀ ਹੁੰਦੀ ਆ, ਸਾਰੇ ਜਾਤ ਧਰਮ ਮਜ਼ਹਬ ਦੇ ਲੋਕ ਇਕੱਠੇ ਹੋ ਕੇ ਈਦ ਦਾ ਤਿਉਹਾਰ ਮਨਾਉਂਦੇ ਆ। ਸਾਡੇ ਸਿੱਖਾਂ ਦੇ ਕੋਈ ਘਰੇ ਪ੍ਰੋਗਰਾਮ ਹੁੰਦਾ, ਇਹ ਸਾਡੇ ਪ੍ਰੋਗਰਾਮਾਂ 'ਚ ਸ਼ਰੀਕ ਹੁੰਦੇ ਆ, ਅਸੀਂ ਇਹਨਾਂ ਨਾਲ ਖੜ੍ਹਦੇ ਆ ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ। ਸੋ ਰਹੀ ਗੱਲ ਇਸ ਮਸਜਿਦ ਦੀ, ਇਹ ਮਸਜਿਦ ਦੀ ਥਾਂ ਸਾਡੇ ਸਾਬਕਾ ਸਰਪੰਚ ਸਰਦਾਰ ਹਰਚੰਦ ਸਿੰਘ ਜੀ, ਉਹਨਾਂ ਨੇ ਮੁਸਲਿਮ ਭਾਈਚਾਰੇ ਨੂੰ ਦਾਨ ਵਜੋਂ ਦਿੱਤੀ ਸੀ।
ਉਹਨਾਂ ਦਾ ਵੱਡਾ ਉਪਰਾਲਾ, ਉਹਨਾਂ ਕਰਕੇ ਹੀ ਸਾਡੇ ਪਿੰਡ ਜੋ ਈਦ ਦਾ ਤਿਉਹਾਰ ਆ ਉਹ ਵੱਡੀ ਵੱਡੇ ਪੱਧਰ ਪੱਧਰ 'ਤੇ ਮਨਾਇਆ ਜਾਣ ਲੱਗਿਆ ਜੀ। ਸੋ ਸਾਡੇ ਹੀ ਭਾਈ ਨੇ, ਸਾਡਾ ਇੱਕ ਦੂਜੇ ਨਾਲ ਮਿਲਵਰਤਨ ਬਹੁਤ ਜ਼ਿਆਦਾ ਚੰਗਾ ਹੈ। ਸੋ ਜੋ ਇਹੋ ਜਿਹੇ ਤਿਉਹਾਰ ਨੇ ਸਾਰਿਆਂ ਨੂੰ ਰਲ ਮਿਲ ਕੇ ਮਨਾਉਣੇ ਚਾਹੀਦੇ ਆ। ਬਹੁਤ ਚੰਗਾ ਲੱਗਦਾ ਜਦੋਂ ਕੋਈ ਦੂਜੇ ਮਜ਼੍ਹਬ 'ਚ ਜਾ ਕੇ ਸਤਿਕਾਰ ਮਿਲਦਾ, ਬਹੁਤ ਹੀ ਪਿਆਰ ਕਰਦੇ ਆ ਜੀ। ਇਹ ਬਹੁਤ ਇੱਕ ਇਨਸਾਨੀਅਤ ਦੀ ਗੱਲ ਕਰਦੇ ਆ। ਸਾਰੇ ਮਜ਼੍ਹਬਾਂ ਨੂੰ ਚਾਹੀਦਾ ਵੀ ਕਿਸੇ ਦੇ ਵੀ ਦੂਜੇ ਵੀ ਧਰਮਾਂ 'ਚ ਜਾ ਕੇ ਆਪਾਂ ਜਦੋਂ ਉਹਨਾਂ ਨਾਲ ਉਹਨਾਂ ਦੇ ਤਿਉਹਾਰਾਂ 'ਚ ਸ਼ਰੀਕ ਹੁੰਦੇ ਹਾਂ ਤਾਂ ਬਹੁਤ ਚੰਗਾ ਲੱਗਦਾ ਜੀ।
ਤਾਂ ਜਿਹੜੇ ਪਰਿਵਾਰ ਨੇ ਇਹ ਥਾਂ ਦਾਨ ਕੀਤੀ ਸੀ, ਤਾਂ ਉਹਨਾਂ ਦੇ ਮਨ 'ਚ ਕਿਵੇਂ ਆਇਆ ਕਿ ਇਹ ਉਪਰਾਲਾ ਹੈ ਜਿਹੜਾ ਉਹ ਕੀਤਾ ਜਾਵੇ, ਤੇ ਫਿਰ ਕਿਵੇਂ ਸਾਰੇ ਪਿੰਡ ਦੇ ਸਹਿਯੋਗ ਨਾਲ ਇਹ ਕਾਰਜ ਆ ਜਿਹੜਾ ਉਹ ਸਿਰੇ ਚੜ੍ਹਿਆ ਸੀ?
ਸਾਡੇ ਪਿੰਡ 'ਚ ਸਿੱਖਾਂ ਲਈ ਗੁਰਦੁਆਰਾ ਸਾਹਿਬ ਹੈਗੇ ਸੀਗੇ ਜੀ, ਹਿੰਦੂਆਂ ਲਈ ਮੰਦਿਰ ਸੀਗੇ ਜੀ। ਸਿਰਫ ਇੱਕੋ ਇੱਕ ਕਮਿਊਨਿਟੀ ਸੀਗੀ ਜੋ ਮੁਸਲਿਮ ਭਾਈਚਾਰਾ ਹੈ ਸਾਡੇ ਪਿੰਡ ਦਾ, ਉਹਨਾਂ ਕੋਲ ਇਬਾਦਤ ਕਰਨ ਵਾਸਤੇ ਥਾਂ ਹੈ ਨਹੀਂ ਸੀ ਕਿਤੇ ਜੀ। ਸੋ ਇਸ ਪਰਿਵਾਰਾਂ ਦੀ ਉਹਨਾਂ ਨਾਲ ਸਾਂਝ ਵੀ ਬਹੁਤ ਸੀ। ਇਹ ਕੋਈ ਸਿਆਸੀ ਜਾਂ ਵੋਟਾਂ ਦਾ ਮਸਲਾ ਨਹੀਂ ਸੀਗਾ, ਸਿਰਫ ਇੱਕ ਇਨਸਾਨੀਅਤ ਦੇ ਨਾਤੇ ਇਹਨਾਂ ਨੂੰ ਇਬਾਦਤ ਕਰਨ ਵਾਸਤੇ ਇਹ ਜਗ੍ਹਾ ਉਹਨਾਂ ਨੇ ਦਿੱਤੀ ਸੀ ਜੀ। ਜੀ।
ਤਾਂ ਇਸ ਪਿੰਡ ਦੇ ਵਿੱਚ ਤੁਸੀਂ ਦੇਖਿਆ ਹੈ ਕਿ ਕਿਸ ਪ੍ਰਕਾਰ ਭਾਈਚਾਰੇ ਦੀ ਵੱਡੀ ਮਿਸਾਲ ਆ ਜਿਹੜੀ ਉਹ ਮਿਲੀ ਹੈ। ਇਹ ਥਾਂ ਜਿੱਥੇ ਮਸਜਿਦ ਬਣੀ ਹੈ, ਇੱਕ ਸਿੱਖ ਪਰਿਵਾਰ ਦੇ ਵੱਲੋਂ ਦਾਨ ਕੀਤੀ ਗਈ ਸੀ। ਤਾਂ ਇਹ ਵੱਖ-ਵੱਖ ਭਾਈਚਾਰਿਆਂ ਦੇ ਇੱਕ ਦੂਜੇ ਨਾਲ ਆਪਸੀ ਪ੍ਰੇਮ ਦਾ ਵੀ ਪ੍ਰਤੀਕ ਹੈ। ਤਾਂ ਮੌਲਵੀ ਜੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ ਇਸ ਤਿਉਹਾਰ ਬਾਰੇ। ਤਾਂ ਇਸ ਤਿਉਹਾਰ ਦੀ ਕੀ ਮਹੱਤਤਾ ਹੈ? ਨਹੀਂ।
नहमदुहु व नुसल्ली अला रसूलिहिल करीम, अम्मा बाद, औज़ु बिल्लाहि मिनश शैतानिर रजीम, बिस्मिल्लाहिर रहमानिर रहीम, अल्हम्दुलिल्लाहि रब्बिल आलमीन। शुरू करता हूँ अल्लाह के नाम से जो बड़ा मेहरबान और निहायत रहम वाला है। अल्लाह तबारक व तआला की तारीफ़ में अल्लाह तबारक व तआला ने अल्हम्दुलिल्लाहि रब्बिल आलमीन अपना लफ्ज़ किया है कि अल्लाह तबारक व तआला की तारीफ़ बयान की है कि ये मेरी तारीफ़ है। बंद मेरा बंदा जो है तारीफ़ जब करता है तो उसके लिए ये अल्फाज बोला जाता है। और रहा रही बात इस ईद की, ईद को जो है अल्लाह तबारक व तआला ने अपने नबी को एक इनाम के तौर पर दिया है। इनाम ये है कि अल्लाह तबारक व तआला ने अपने बंदे को हुक्म दिया था कि वो रोज़े रखें, उन्होंने रोज़े रखे और उसके ऊपर जो है वो अपने अमल पर पूरे उतरे और खरा उतरने के बाद में जो है अल्लाह तबारक व तआला ने उनको ये दो रकात नमाज वाजिब ईद उल फ़ित्र की दी है कि इसके ज़रिए से अपने पिछले गुनाहों पर जो है नदामत हो और आइंदा भी जो है इसी तरीके से जैसे मैंने इस रमज़ानुल मुबारक में वक्त गुजारने के लिए कहा है और इन्होंने गुजारा है, इसी तरह से पूरे साल में जो है अपने वक्त को गुजारा जाए, इसके अंदर इताअत की जाए, इबादत की जाए और अल्लाह तबारक व तआला को राज़ी किया जाए। इसलिए अल्लाह तबारक व तआला ने यह खुशी का मौका दिया है कि एक साथी दूसरे साथी से गले मिले और जो है उसके हाल चाल को पूछे और ईद का जो है एक दूसरे को सलाम पेश करे।
फ़क़त वस्सलाम।
ਸੋ ਈਦ ਦਾ ਤਿਉਹਾਰ ਆ ਜਿਹੜਾ ਉਹ ਇੱਥੇ ਮਨਾਇਆ ਗਿਆ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਅ, ਤਸਵੀਰਾਂ ਨੇ ਜਿਹੜੀਆਂ ਉਹ ਵੀ ਖਿੱਚੀਆਂ ਜਾ ਰਹੀਆਂ ਨੇ। ਅ, ਵੱਖ-ਵੱਖ ਕਮਿਊਨਿਟੀਆਂ ਦੇ ਲੋਕ ਨੇ ਜਿਹੜੇ ਉਹ ਵੀ ਇੱਥੇ ਪਹੁੰਚੇ ਨੇ, ਵੱਖ-ਵੱਖ ਭਾਈਚਾਰਿਆਂ ਦੇ ਲੋਕ ਨੇ ਜਿਹੜੇ ਉਹ ਵੀ ਇੱਥੇ ਪਹੁੰਚੇ ਨੇ ਅਤੇ ਆਪਸੀ ਭਾਈਚਾਰੇ ਦੀ ਮਿਸਾਲ ਆ ਜਿਹੜੀ ਉਹ ਦਿੱਤੀ ਜਾ ਰਹੀ ਹੈ। ਤਾਂ ਇੱਕ ਵਾਰ ਤੁਹਾਨੂੰ ਉਸ ਬੋਰਡ ਦੇ ਵੱਲ ਵੀ ਨਜ਼ਰ ਅ, ਮਰਵਾਉਂਦੇ ਆ ਜਿਸ ਦੇ ਉੱਤੇ ਇਹ ਸਾਰਾ ਕੁਝ ਲਿਖਿਆ ਹੋਇਆ ਹੈ। ਤਾਂ ਇੱਥੇ ਇਹ ਜਿਹੜੀ ਥਾਂ ਹੈ ਮਸਜਿਦ ਦੇ ਲਈ, ਇਹ ਇੱਕ ਸਿੱਖ ਪਰਿਵਾਰ ਦੇ ਵੱਲੋਂ ਦਾਨ ਕੀਤੀ ਗਈ ਸੀ, ਜਿਸ ਤੋਂ ਬਾਅਦ ਇਸ ਥਾਂ ਦੇ ਉੱਤੇ ਮਸਜਿਦ ਦੀ ਉਸਾਰੀ ਆ ਜਿਹੜੀ ਉਹ ਕੀਤੀ ਗਈ ਸੀ, ਕਿਉਂਕਿ ਇਸ ਪਿੰਡ ਦੇ ਵਿੱਚ ਸਿੱਖਾਂ ਦੇ ਲਈ ਗੁਰੂ ਘਰ ਸੀ ਅਤੇ ਹਿੰਦੂਆਂ ਦੇ ਲਈ ਮੰਦਿਰ ਸੀ, ਲੇਕਿਨ ਮੁਸਲਿਮ ਭਾਈਚਾਰੇ ਦੇ ਲਈ ਕੋਈ ਵੀ ਅਸਥਾਨ ਆ ਜਿਹੜਾ ਉਹ ਨਹੀਂ ਸੀ, ਜਿਸ ਕਾਰਨ ਇੱਥੇ ਫਿਰ ਇੱਕ ਸਿੱਖ ਪਰਿਵਾਰ ਦੇ ਵੱਲੋਂ ਮੁਸਲਿਮ ਭਾਈਚਾਰੇ ਦੇ ਲਈ ਇਹ ਥਾਂ ਹੈ ਜਿਹੜੀ ਉਹ ਦਾਨ ਦੇ ਵਿੱਚ ਦਿੱਤੀ ਜਾਂਦੀ ਹੈ ਅਤੇ ਇਸ ਥਾਂ ਦੇ ਉੱਤੇ ਮਸਜਿਦ ਦੀ ਉਸਾਰੀ ਆ ਜਿਹੜੀ ਉਹ ਕੀਤੀ ਜਾਂਦੀ ਹੈ।